ਓਏ ਧਰਮ ਸਿਆਂ, ਸਮੇਂ ਸਮੇਂ ਦੀ ਗੱਲ ਹੈ ਵੀ ਆਹ ਬੈਠਕ ਦੀ ਵੀ ਕਦੇ ਪੂਰੀ ਚੜ੍ਹਾਈ ਹੁੰਦੀ ਸੀ।
ਗੱਲ ਤਾਂ ਤੇਰੀ ਸਹੀ ਆ ਅਮਲੀਆ, ਚੜ੍ਹਾਈ ਤਾਂ ਆ ਮੁੰਡੇ ਦੀ ਵੀ ਬਥੇਰੀ ਐ, ਪੜ੍ਹਿਆ ਲਿਖਿਆ ਹੋ ਕੇ ਹੈ ਕਿਸੇ ਕੰਮ ਦਾ ਨਹੀਂ, ਉਹ ਫਿਰਦਾ ਵਿਹਲਾ ਕੁੱਤੇ ਕੁੱਟਦਾ।
ਲਿਆ ਬੇਬੇ ਰੋਟੀ ਰਾਤੀ ਭੁੱਖ ਬਹੁਤ ਲੱਗੀ ਆ।
ਕੋਈ ਕੰਮ ਦਾ ਡੱਕਾ ਵੀ ਤੋੜ ਲਿਆ ਕਰ, ਸਾਰਾ ਦਿਨ ਵਿਹਲਾ ਰੋਟੀਆਂ ਭਾਲਦਾ ਰਹਿਣਾ ਹੈਗਾ। ਨਾ ਅਸੀਂ ਤੈਨੂੰ ਕਿੰਨਾ ਕੁ ਚਿਰ ਖਵਾਵਾਂਗੇ ਰੋਟੀਆਂ?
ਓਏ ਬੇਲੜਾ, ਓਏ ਬੇਲੜਾ, ਓ ਦੋ ਪੈਸੇ ਦਾ ਕੰਮ ਕਰ ਲਿਆ ਕਰ। ਆ ਗਿਆ ਬਿੱਲੜਾ, ਆ ਗਿਆ ਕੋਲੇ ਕੱਛ ਕੇ। ਟੂਟੀ ਚਾਹੀਦੀ ਐ ਇਹਨੂੰ ਬਿੱਲੜ ਨੂੰ। ਉਹ ਵੀਹ ਥਾਂ ਤੇ ਭਰਤੀਆਂ ਨਿਕਲੀਆਂ, ਉੱਥੇ ਵਗ ਜਾਂਦਾ। ਹਾਂ ਤੋ ਸਾਡੀ ਜਾਨ ਸਕੰਜੇ ਚ ਦਿੱਤੀ ਇਹਨੇ, ਕੰਮ ਨਹੀਂ ਕਰਨਾ। ਜਾ ਜਾ ਪੈ ਜਾ ਅੰਦਰ।
ਚੜ੍ਹਾਈ ਤਾਂ ਚੜ੍ਹਾਈ ਤਾਂ ਬਥੇਰੀ ਐ ਵੀ ਬਥੇਰੀ ਐ, ਪੜ੍ਹਿਆ ਲਿਖਿਆ ਹੋ ਕੇ ਪੜ੍ਹਿਆ ਲਿਖਿਆ ਹੈ ਕਿਸੇ ਕੰਮ ਦਾ ਹੈ ਕਿਸੇ ਕੰਮ ਦਾ, ਉਹ ਫਿਰਦਾ ਵਿਹਲਾ ਕੁੱਤੇ ਵਿਹਲਾ ਕੁੱਤੇ ਕੁੱਟਦਾ।
ਕੋਈ ਕੰਮ ਦਾ ਕੰਮ ਦਾ ਡੱਕਾ ਵੀ ਤੋੜ ਲਿਆ, ਸਾਰਾ ਦਿਨ ਵਿਹਲਾ ਵਿਹਲਾ ਭਾਲਦਾ ਰਹਿੰਦਾ ਹੈਗਾ। ਅਸੀਂ ਤੈਨੂੰ ਕਿੰਨਾ ਕੁ ਚਿਰ ਖਵਾਵਾਂਗੇ, ਕਿੰਨਾ ਕੁ ਚਿਰ ਖਵਾਵਾਂਗੇ ਰੋਟੀਆਂ?
ਉਹ ਸਰਜੀਤ ਕੁਰੇ, ਉਹ ਲਿਆ ਚਾਹ ਦਾ ਕੱਪ, ਪੀ ਕੇ ਜਾਈਏ ਡਿਊਟੀ।
ਲਓ ਜੀ।
ਉਹ ਹੁਣ ਤੂੰ ਕਿੱਧਰ ਨੂੰ ਬੋਦੀਆਂ ਚੋਪੜਦੀਆਂ?
ਜਾਣਾ ਕਿੱਥੇ ਹੈ ਜੀ, ਇੱਥੇ ਹੀ ਜਾਂਦਾ ਹੁਣ ਆਪਦੇ ਦੋਸਤਾਂ ਕੋਲੇ, ਹੋਰ ਇਹਨੇ ਕਿੱਥੇ ਜਾਣਾ?
ਐਵੇਂ ਚਾਰੇ ਪੈਰ ਚੱਕ ਕੇ ਪੈ ਜਾਂਦੇ ਹੋ ਮੈਨੂੰ। ਗੱਲ ਤਾਂ ਸੁਣ ਲਿਆ ਕਰੋ ਪਹਿਲਾਂ ਮੇਰੀ।
ਉਹ ਕਿੱਥੇ ਜਾਣਾ ਹੈ ਦੱਸ ਦੇ ਫਿਰ।
ਉਹ ਭਰਤੀ ਤੇ ਚੱਲਿਆ ਜਿਹੜੀ ਕੱਲ ਅਖਬਾਰ ਤੇ ਆਈ ਸੀ, ਐਵੇਂ ਰੌਲਾ ਪਾਉਣ ਲੱਗ ਜਾਂਦੇ।
ਚੰਗਾ, ਉਹ ਸ਼ੁਕਰ ਹੈ, ਸ਼ੁਕਰ ਹੈ ਪ੍ਰਮਾਤਮਾ ਤੇਰਾ ਜਿਹਦੇ ਕੰਨੀ ਗੱਲ ਪਈ ਹੈ ਤਾਂ।
ਓਏ ਇੰਨੀ ਸੇਵਾ ਤਾਂ ਸਾਡਾ ਬੁੜਾ ਨਹੀਂ ਭਾਲਦਾ ਜਿੰਨੀ ਮੇਰਾ ਸਾਲਾ ਇਹ ਭਾਲਦਾ।
ਗੱਲ ਤਾਂ ਤੇਰੀ ਸਹੀ ਆ ਅਮਲੀਆ,
ਓ ਤੂੰ ਪੜਾਕੂਆ ਕਿੱਧਰ ਚੱਲਿਆ?
ਭਰਤੀ ਤੇ ਚੱਲਿਆ ਬਾਈ,
ਕੀ ਲੈਣਾ ਭਰਤੀਆਂ ਵੇਖ ਕੇ, ਢਾਈ ਦਾ ਸਾਹ ਤੇਰੇ ਚ।
ਤੂੰ ਕੰਮ ਕਰ ਆਪਣਾ ਯਾਰ, ਅੰਬ ਲੈਣੇ ਮੇਰੇ ਤੋਂ।
ਇੰਨੀ ਕਰਾਏ ਬਿਨਾਂ ਪਤੰਦਰਾ ਤੂੰ ਵੀ ਨਹੀਂ ਹਟਦਾ।
ਹਾਂ ਵੀ ਪੁੱਤਰਾ, ਕੀ ਬਣੇ?
ਹਾਂਜੀ ਬਾਪੂ ਜੀ, ਸਾਰਾ ਕੁਝ ਕਲੀਅਰ ਹੋ ਗਿਆ। ਰੇਸ ਵੀ ਲੰਘ ਗਿਆ ਮੈਂ, ਲੌਂਗ ਜੰਪ ਵੀ ਕਲੀਅਰ ਹੋ ਗਿਆ, ਸਾਰਾ ਕੁਝ ਕਲੀਅਰ ਹੋ ਗਿਆ। ਬਾਕੀ ਮਰਜ਼ੀ ਮਾਲਕ ਦੀ, ਦੇਖੋ ਕੀ ਬਣਦਾ।
ਚੱਲ ਕੋਈ ਨਹੀਂ ਪੁੱਤ, ਆਪਾਂ ਕਿਹੜਾ ਰੱਬ ਦੇ ਮਾਂ ਮਾਰੇ ਐ, ਆਪੇ ਰੱਬ ਭਲੀ ਕਰੂਗਾ।
ਆ ਵੈਰੀ ਗੁੱਡ। ਉਹ ਫਿਰ ਮੁੰਡਾ ਕਿਹਦਾ ਹੈ? ਉਹ ਕੋਈ ਨਹੀਂ, ਰੱਬ ਭਲੀ ਕਰੂ।
ਉਹ Sharry.
ਹਾਂਜੀ ਹਾਂਜੀ।
ਹਾਂ, ਗੱਲ ਸੁਣੀ।
ਦੱਸੋ।
ਕੰਮ ਕਰੀਏ ਇੱਕ?
ਬੋਲੋ ਜੀ।
ਆਏ ਦੋ ਚਿੱਠੀ ਦੇ ਦੀ ਯਾਰ।
ਅੱਛਾ, ਲੱਗਦਾ ਅੱਜ ਕੋਈ ਜਵਾਕ ਨਹੀਂ ਮਿਲਿਆ।
ਉਹ ਮੈਨੂੰ ਕੰਮ ਆ।
ਕੋਈ ਗੱਲ ਨਹੀਂ, ਚਲੋ।
ਉਹ ਲਾਂਭੇ ਜਾਣਾ ਹੈ ਆ, ਅੱਗੇ ਮੈਂ ਹੋਰ ਦੇ ਦੂੰਗੀ, ਸਾਈਨ ਕਰ ਦੇ ਤੇ।
ਹੋਰ ਆਜੋ, ਚਾਹ ਦੀ ਸੇਵਾ ਜੀ।
ਉਹ ਬਸ ਬਸ, ਹਾਂ ਹੀ ਕੰਮ ਕਰਦੀ ਮੇਰਾ।
ਹੋ ਜੂਗਾ ਜੀ, ਹੋ ਜੂਗਾ।
ਉਹ ਦੀਪਿਆ, ਉਹ ਬਾਈ ਆਪਣੀ ਕਾਹਦੀ ਜੂਨ ਹੈ ਯਾਰ? ਓਏ ਆਪਣੇ ਨਾਲ ਦੇ ਸਾਰੇ ਸੈੱਟ ਹੋ ਗਏ, ਕੋਈ ਮਾਸਟਰ, ਕੋਈ ਡਾਕਟਰ, ਕੋਈ ਪੁਲਿਸ 'ਚ ਹੈ। ਓਏ ਆਪਾਂ ਤਾਂ ਭਰਾਵਾ ਕੁੱਤੇ ਕੁੱਟਦੇ ਫਿਰਦੇ ਆ।
ਹੋਰ ਯਾਰ, ਹੁਣ ਤਾਂ ਘਰ ਦੇ ਵੀ ਗਾਲਾਂ ਦਿੰਦੇ ਆ, ਕਹਿੰਦੇ ਕੰਮ ਨਹੀਂ ਕਰਦੇ ਤੁਸੀਂ।
ਓਏ ਮੇਰਾ ਵੀ ਉਹ ਮੇਰਾ ਵੀ ਇਹੀ ਹਾਲ ਹੈ ਯਾਰ।
ਠੀਕ ਆ ਬਾਈ।
ਓਏ ਸਤਿ ਸ੍ਰੀ ਅਕਾਲ।
ਆ ਇੱਕ ਕੰਮ ਨਹੀਂ ਕਰਦੇ ਮੇਰਾ।
ਓਏ ਕੀ ਕੰਮ ਪੈ ਗਿਆ ਹੁਣ ਤੈਨੂੰ?
ਕੰਮ ਕਾਹਦਾ, ਚਿੱਠੀ ਫੜਾਉਣੀ ਹੋਊ ਕਿਸੇ ਦੀ, ਆਪ ਤਾਂ ਫੜਾਉਂਦਾ ਨਹੀਂ।
ਉਹ ਪਤਾ ਹੈ ਮੈਨੂੰ ਇਹਦਾ ਯਾਰ।
ਉਹ ਕੋਈ ਗੱਲ ਆ, ਛੋਟਾ ਜਿਹਾ ਕੰਮ ਹੀ ਹੈ।
ਗੁਰਜੀਤ ਸਿੰਘ, ਮੁਖਤਿਆਰ ਸਿੰਘ।
ਹਾਂ।
ਠੀਕ ਹੈ। ਹੂੰ ਉਹ ਕੋਈ ਨਹੀਂ, ਓਏ ਫੜਾ ਦਾਂਗੇ ਯਾਰ, ਤੂੰ ਜਾ ਕੰਮ ਕਰ।
ਫੜਾ ਦੀ ਯਾਦ ਕਰਕੇ। ਉਹ ਆ ਇੱਕ ਹੋਰ ਕੰਮ ਕਰਦੇ।
ਓਏ ਆ ਹੁਣ ਕੀ ਕਰਾਊ?
ਉਹ ਕਰ ਦੋ ਕਰ ਦੋ।
ਓਏ ਕਰਦੇ ਕਰਦੇ ਯਾਰ।
ਆ ਯਾਦ ਆ ਰਹਿੰਦਾ। ਠੀਕ ਆ, ਠੀਕ ਆ ਚਤਰਾ ਤੇਰੀ ਬਈ ਹੈ।
ਓਏ ਕੋਈ ਨਹੀਂ, ਕੋਈ ਨਹੀਂ, ਜਾ।
ਚੰਗਾ ਫਿਰ।
ਓ ਦੀਪਿਆ, ਇਹਦਾ ਯਾਰ ਨੌਕਰੀ ਦੀ ਚਿੱਠੀ ਲੱਗਦੀ ਹੈ।
ਭਰਤੀ ਤੇ ਗਿਆ ਸੀ ਪਰ ਮਹੀਨਾ ਕੁ ਹੋ ਗਿਆ।
ਹੂੰ ਤੇ ਚੱਲੀਏ ਫਿਰ।
ਫੜਾਉਣੀ ਆ?
ਲਵਾਉਂਦੇ ਆ ਇਹਨੂੰ ਤਾਂ ਅਫਸਰ। ਹੂੰ। ਸਾਡੇ ਸਾਰੀ ਉਮਰ ਇੱਥੇ ਜੁੱਤੀਆਂ ਘਸਾਉਂਦੇ ਲੰਘੇ ਹੈ।
ਫੜਾਉਣੀ ਆ ਹੁਣ? ਫੜਾਉਣੀ ਆ?
ਉਹ ਤੈਨੂੰ ਦੱਸਦਾ, ਚੱਲ ਮੈਂ ਚੱਲ।
ਹਾਂ ਵੀ ਚਤਰਿਆ, ਚਿੱਠੀ ਦਾ ਕੀ ਕਰਨਾ ਹੁਣ?
ਉਹ ਦੀਪਿਆ, ਚਿੱਠੀ ਦਾ ਵੀ ਕਰਾਂਗੇ ਜ਼ਰੂਰ, ਜਿੰਦੇ ਦੀ ਚਾਬੀ ਤਾਂ ਆਪਣੇ ਹੱਥ 'ਚ ਹੀ ਹੈ ਨਾ। ਚਾਚਾ ਜੀ,
ਓ ਹਾਂ ਭਾਈ, ਕਿਹੜਾ ਹੈ?
ਉਹ ਚਤਰਾ ਜੀ।
ਆਇਆ ਜਤਰੇ ਨੰਗਿਆ ਭਾਈ।
ਸਾਰਾ ਜੀ ਉਹ ਘਰੇ ਚੱਲ ਜਾਣਾ ਜਦੋਂ ਮੂੰਹ ਹੱਥਾਂ 'ਚ ਫੋਨ ਲੱਗ ਗਿਆ ਤੁਹਾਡੇ।
ਓਏ ਆ ਜਾ ਚਤਰਿਆ, ਲੰਘਿਆ।
ਇਹ ਆਪਣੇ ਗੁਰਜੀਤ ਦੀ ਚਿੱਠੀ ਆਈ ਹੈ ਜੀ,
ਅੱਛਾ ਅੱਛਾ, ਉਹ ਬਹਿ ਜਾਓ ਪੁੱਤ, ਬਹਿ ਜਾਓ।
ਡਾਕੀਆ ਫੜਾ ਕੇ ਗਿਆ ਸੀ।
ਅੱਛਾ ਅੱਛਾ, ਉਹ ਡੂਢ ਕੁ ਮਹੀਨਾ ਹੋ ਗਿਆ ਨਾ, ਉਦੋਂ ਇੰਟਰਵਿਊ ਦੇ ਕੇ ਆਇਆ ਸੀ।
ਹਾਂਜੀ ਠੀਕ ਹੈ ਜੀ।
ਉਹ ਨੌਕਰੀ ਦੀ ਚਿੱਠੀ ਹੋਣੀ ਆ। ਬੈਠੋ, ਮੈਂ ਤੁਹਾਡਾ ਕਰਾਉਣਾ ਮੂੰਹ ਮਿੱਠਾ।
ਫਿਰ ਤਾਂ ਚਾਚਾ ਜੀ ਪਾਰਟੀ ਹੋ ਗਈ।
ਹਾਂ ਹਾਂ, ਜ਼ਰੂਰ ਜ਼ਰੂਰ। ਆ ਆਪਣਾ ਗੁਰਜੀਤ ਡੇਢ ਕੁ ਮਹੀਨਾ ਹੋ ਗਿਆ ਇੰਟਰਵਿਊ ਦੇ ਕੇ ਆਇਆ ਸੀ ਨਾ, ਉਹੀ ਚਿੱਠੀ ਹੋਣੀ ਆ, ਉਹਦੀ ਨੌਕਰੀ ਦੀ ਹੋਣੀ ਆ। ਕਮਾਲ ਦੀ ਗੱਲ ਹੈ। ਹੈਂ, ਇਹਦੀ ਤਾਂ ਤਰੀਕ ਲੰਘੀ ਨੂੰ ਵੀ ਹਫਤਾ ਹੋ ਗਿਆ।
ਤਰੀਕ ਸਾਨੂੰ ਤਾਂ ਅੱਜ ਹੀ ਮਿਲੀ ਸੀ ਜੀ, ਤੇ ਅਸੀਂ ਸਿੱਧਾ ਇੱਥੇ ਆ ਗਏ। ਠੀਕ ਹੈ ਚਾਚਾ ਜੀ, ਸਤਿ ਸ੍ਰੀ ਅਕਾਲ।
ਵਾਹ ਰੱਬਾ ਤੇਰੇ ਰੰਗ, ਥਾਲੀ ਪਰੋਸ ਕੇ ਮੂਹਰੇ ਰੱਖਤੀ ਤੇ ਮਗਰੋਂ ਚੱਕ ਲਈ।
ਚਤਰੇ ਕੋਲੇ ਆਈਆਂ ਹੋਈਆਂ ਚਿੱਠੀਆਂ ਦੀਆਂ ਤਰੀਕਾਂ ਹੀ ਲੰਘਣਗੀਆਂ, ਹੋਰ ਅਫਸਰ ਥੋੜੀ ਲੱਗਣਗੇ।
ਕੀ ਹੋਇਆ ਜੀ?
ਪੁੱਛਦਾ ਸਰਜੀਤ ਕੋਰੇ, ਆਪਣੀ ਤਾਂ ਗੁਰਜੀਤ ਦੀ ਕਿਸਮਤ ਹੀ ਹੌਲੀ ਹੈ, ਨੌਕਰੀ ਵੀ ਮਿਲ ਗਈ ਤੇ ਚਿੱਠੀ ਚਿੱਠੀ ਹਫਤਾ ਮਗਰੋਂ ਮਿਲੀ ਹੈ।
ਕੀ ਹੋਇਆ ਜੀ?
ਪਾਣੀ।
ਕੀ ਹੋਇਆ ਬਾਪੂ? ਕੀ ਹੋਇਆ ਬਾਪੂ? ਠੀਕ ਆ ਬਾਪੂ? ਹੈਲੋ ਡਾਕਟਰ ਸਾਹਿਬ, ਮੈਂ ਗੁਰਜੀਤ ਬੋਲਦਾ, ਆਪਣੇ ਘਰੇ ਆਇਓ, ਜਲਦੀ ਆਓ। ਬਾਪੂ, ਬਾਪੂ, ਕੀ ਹੋਇਆ ਬਾਪੂ? ਬਾਪੂ, ਬਾਪੂ,
ਸੌਰੀ ਗੁਰਜੀਤ, ਥੋੜੀ ਦੇਰ ਹੋ ਗਈ, ਮੈਂ ਤੁਹਾਡੇ ਲਈ ਕੁਝ ਨਹੀਂ ਕਰ ਸਕਿਆ।
ਕੀ ਹੋਇਆ ਡਾਕਟਰ? ਬਾਪੂ, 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 ਬਾਪੂ।
ਦੀਪੇ, ਆਪਣਾ ਵੀ ਕੁਝ ਬਣੋ।
ਆਪਣਾ ਕੀ ਬਣਨਾ ਯਾਰ?
ਆਪਾਂ ਬਾਈ ਲੋਕਾਂ ਦਾ ਕੀਤਾ ਹੀ ਬਹੁਤ ਮਾੜਾ ਹੈ।
ਸਹੀ ਕਿਹਾ ਬਾਈ, ਜੇ ਮਾੜਾ ਕੀਤਾ ਤਾਂ ਉੱਥੇ ਦੇ ਉੱਥੇ ਹੀ ਖੜੇ ਆ।
ਬਈ ਆਪਾਂ ਗਲਤ ਫਹਿਮੀ ਸੀ ਕਿ ਜਿੰਦੇ ਦੀ ਚਾਬੀ ਆਪਣੇ ਹੱਥ 'ਚ ਹੈ, ਪਰ ਦੀਪੇ ਅੱਜ ਪਤਾ ਲੱਗਿਆ ਜਿੰਦੇ ਦੀ ਚਾਬੀ ਆਪਣੇ ਹੱਥ 'ਚ ਨਹੀਂ, ਉਸ ਪਰਮਾਤਮਾ ਦੇ ਹੱਥ 'ਚ ਹੈ।
ਸਹੀ ਕਹਿਣਾ ਬਾਈ ਤੂੰ।
ਮੇਰੀਆਂ ਅੱਜ ਅੱਖਾਂ ਖੁੱਲ ਗਈਆਂ, ਕਦੇ ਕਿਸੇ ਦਾ ਮਾੜਾ ਨਾ ਸੋਚੋ। ਅੱਜ ਤੋਂ ਬਾਅਦ ਆਪਾਂ ਲੋਕਾਂ ਦਾ ਮਾੜਾ ਸੋਚਣਾ ਬੰਦ ਕਰਦੇ ਹਾਂ ਤੇ ਆਪਣੇ ਜਿੰਦੇ ਦੀ ਚਾਬੀ ਭਾਲਦੇ ਹਾਂ। ਚੱਲ ਬਾਈ।
ਗੁਰਜੀਤ ਨੂੰ ਉਸ ਦੇ ਪਿਤਾ ਦੇ ਮਰਨ ਤੋਂ ਬਾਅਦ ਉਸ ਦੇ ਪਿਤਾ ਦੀ ਨੌਕਰੀ ਮਿਲ ਗਈ। ਜੋ ਉਸ ਦੀ ਕਿਸਮਤ ਦੇ ਵਿੱਚ ਸੀ, ਉਹ ਉਸ ਨੂੰ ਮਿਲਿਆ ਤੇ ਚਤਰੇ ਵਰਗਿਆਂ ਦੀਆਂ ਅੱਖਾਂ ਖੁੱਲ੍ਹ ਗਈਆਂ ਤੇ ਉਹਨਾਂ ਨੇ ਅੱਗੇ ਤੋਂ ਪ੍ਰਣ ਕੀਤਾ ਕਿ ਕਦੇ ਵੀ ਕਿਸੇ ਦਾ ਬੁਰਾ ਨਹੀਂ ਚਾਹੁਣਗੇ।